ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ PRTC ਤੇ PUNBUS ਨੇ ਆਪਣਾ ਜਿਹੜਾ ਚੱਕਾ ਉਹ ਜਾਮ ਕੀਤਾ, ਜਿਸ ਕਰਕੇ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਇੱਥੇ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਬੱਸ ਅੱਡੇ Firozpur ਤੇ ਬੈਠੀਆਂ ਬ- ਸਵਾਰੀਆਂ ਬੱਸਾਂ ਦੀ ਇੰਤਜ਼ਾਰ ਵਿੱਚ ਬੈਠੀਆਂ ਨੇ, ਲੇਕਿਨ ਬੱਸਾਂ ਦੀ ਹੜਤਾਲ ਹੋਣ ਕਰਕੇ, ਚੱਕਾ ਜਾਮ ਹੋਣ ਕਰਕੇ ਬੱਸਾਂ ਨਹੀਂ ਆ ਰਹੀਆਂ, ਜਿੱਥੇ ਕਰਕੇ ਸਵਾਰੀਆਂ ਜਿਹੜੀਆਂ ਉਹ ਖੱਜਲ ਖੁਆਰ ਜਿਹੜੀਆਂ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਖਾਸ ਤੌਰ ਤੇ ਬੀਬੀਆਂ ਦੀ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਂਦੇ ਹਾਂ, ਜਿਨ੍ਹਾਂ ਨੇ ਆਧਾਰ ਕਾਰਡ ਦੀ ਵਰਤੋਂ ਕਰਕੇ ਬੱਸ 'ਚ ਸਫ਼ਰ ਕਰਨਾ ਹੁੰਦਾ, ਉਹਨਾਂ ਵਾਸਤੇ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ, ਕਿਉਂਕਿ ਇਹਨਾਂ ਬੱਸਾਂ ਦੇ ਵਿੱਚ ਆਧਾਰ ਕਾਰਡ ਚੱਲਦਾ ਸੀ ਤੇ ਲੇਕਿਨ ਹੁਣ ਜਿਹੜੀਆਂ ਪ੍ਰਾਈਵੇਟ ਬੱਸਾਂ ਚੱਲਣਗੀਆਂ, ਉਹਨਾਂ 'ਚ ਇਹਨਾਂ ਦੀ ਆਧਾਰ ਕਾਰਡ ਦੀ ਵਰਤੋਂ ਜਿਹੜੀ ਹੈ ਉਹ ਨਹੀਂ ਹੋਵੇਗੀ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਇਹਨਾਂ ਦੀਆਂ ਆਉਂਦੀਆਂ। ਕਿਉਂਕਿ ਭਾਵੇਂ ਇਹਨਾਂ ਜਿਹੜੇ ਅ, ਮੁਲਾਜ਼ਮਾਂ ਵੱਲੋਂ ਜਿਹੜੀ ਹੈ ਸਟ੍ਰਾਈਕ ਕੀਤੀ ਗਈ ਹੈ, ਇਹਨਾਂ ਦੀ ਮੀਟਿੰਗ ਵੀ ਗਿਆਰਾਂ ਵਜੇ ਵੀ ਕਹਿ ਸਕਦੇ ਹਾਂ ਵੀ ਉੱਥੇ ਜਿਹੜੀ ਹੈ ਸ਼ੁਰੂ ਅ, ਹੋਈ ਹੈ ਤੇ ਉਹਦੇ ਵਿੱਚ ਕੀ ਨਤੀਜਾ ਨਿਕਲਦਾ ਉਹ ਦੇਖਣਾ ਜੇ ਬਾਕੀ ਜ਼ਰੂਰ ਹੋਵੇਗਾ, ਲੇਕਿਨ ਫਿਲਹਾਲ ਸਵਾਰੀਆਂ ਜਿਹੜੀਆਂ ਉਹ ਪਰੇਸ਼ਾਨ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਇਹ ਜਿਹੜੇ ਭੈਜੀ ਆ, ਉਹਨਾਂ ਬੀਬੀਆਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੰਨੀ ਦੇਰ ਤੋਂ ਬੈਠੇ ਜੀ ਤੁਸੀਂ ਇੱਥੇ?
ਬਸ ਦੋ ਘੰਟੇ ਹੋ ਗਏ।
ਕੀ ਬੱਸ ਨਹੀਂ ਆਈ?
ਬੱਸ ਨਹੀਂ ਆਈ ਅਜੇ।
ਕੀ ਕਹਿੰਦੇ ਆ?
ਹੈਂ?
ਕੀ ਕੀ ਕਹਿੰਦੇ ਆ ਤੇ ਕੀ ਮੁਸ਼ਕਲ ਆਉਂਦੀ ਆ ਮੈਮ?
ਹੁਣ ਵੇਖੋ, ਆ ਬੈਠੇ ਹੈਗੇ, ਧਰਨਾ ਲਾਈ ਬੈਠੇ ਨੂੰ, ਹੁਣ ਕੀ ਪਤਾ, ਦੋ ਘੰਟੇ ਹੋ ਗਏ ਸਾਨੂੰ ਬੈਠੇ ਨੂੰ।
ਹੂੰ ਤੇ ਜੇ ਬੱਸਾਂ ਨਾ ਚੱਲੀਆਂ ਤੇ ਫਿਰ ਕੀ ਕਰੋਗੇ?
ਹਾਂ। ਫਿਰ ਪਿੱਛੇ ਮੁੜ ਜਾਵਾਂਗੇ ਘਰਾਂ ਨੂੰ।
ਪਰ ਲੇਕਿਨ ਪ੍ਰਾਈਵੇਟ ਬੱਸਾਂ ਤਾਂ ਚੱਲਦੀਆਂ।
ਪ੍ਰਾਈਵੇਟ ਦਾ ਇੰਨਾ ਕਿਰਾਇਆ ਨਾ ਹੋਵੇ ਤਾਂ ਕਿੱਥੋਂ ਭਰੀਏ? ਹੈਂ?
ਹਾਂ।
ਹਾਂ।
ਇੱਥੇ ਆਧਾਰ ਕਾਰਡ ਚੱਲਦਾ?
ਹਾਂ, ਆਧਾਰ ਕਾਰਡ ਚੱਲਦਾ ਹੈਗਾ, ਆਧਾਰ ਕਾਰਡ ਤੇ ਜਾਂਦੇ ਹਾਂ, ਕਿਰਾਇਆ ਨਾ ਹੋਵੇ ਤਾਂ ਕੀ ਕਰੀਏ?
ਕੀ ਕਰੀਏ?
ਰੋਟੀ ਡੇਢ ਪੂਰਾ ਕਰੀਏ ਕਿ ਕਿਰਾਇਆ ਭਰੀਏ?
ਹਾਂ।
ਹੈਂ? ਕੰਮ ਤਾਂ ਕਰਦਾ ਕੰਮ ਕਰਦਾ ਹੈਗਾ ਕੋਈ ਨਹੀਂ ਬੀਬੀਆਂ ਦਾ, ਹਾਂ ਸਾਰਾ ਦਿਨ ਵਿਹਲੀਆਂ ਰਹਿੰਦੀਆਂ, ਕਿੱਥੋਂ ਕਿਰਾਇਆ ਭਰੀਏ?
ਹਾਂ ਹਾਂ। ਕਿਉਂਕਿ ਉਹਨਾਂ ਵਾਸਤੇ ਜਿਹੜੀਆਂ ਬੱਸਾਂ ਇੱਥੇ ਜਿਹੜੀਆਂ ਨਹੀਂ ਚੱਲਦੀਆਂ ਪਈਆਂ, ਉਹਨਾਂ ਕਰਕੇ ਇਹਨਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ। ਛੋਟੇ ਛੋਟੇ ਬੱਚੇ ਵਿਚਾਰੇ ਇੱਥੇ ਇੰਤਜ਼ਾਰ ਕਰਦੇ ਹੋਏ ਬੱਸਾਂ ਦਾ ਦਿਖਾਈ ਦੇ ਰਹੇ ਵੀ ਆਪਣੇ ਮਾਵਾਂ ਦੇ ਨਾਲ, ਘਰਦਿਆਂ ਦੇ ਨਾਲ ਵੀ, ਇਹਨਾਂ ਵਾਸਤੇ ਵੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਹੋਈਆਂ। ਮੈਨੂੰ ਮਾਤਾ ਜੀ, ਕਿੰਨੀ ਦੇਰ ਹੋ ਗਈ ਇੱਥੇ ਇੰਤਜ਼ਾਰ ਕਰਦੇ ਨੂੰ
ਘੰਟਾ ਹੋ ਗਿਆ।
ਤੇ ਕੀ ਮੁਸ਼ਕਲ ਆ ਰਹੀ ਹੈ?
ਬੱਸ ਨਹੀਂ ਆਈ।
ਪਰ ਇਹ ਤਾਂ ਕਹਿੰਦੇ ਹੜਤਾਲ ਹੈ ਤੇ ਫਿਰ ਬੱਸਾਂ ਤਾਂ ਸਰਕਾਰੀ ਕਿਵੇਂ ਚੱਲਣਗੀਆਂ? ਦੇਖੋ, ਬੱਸਾਂ ਦੇ ਇੰਤਜ਼ਾਰ ਵਿੱਚ ਸਾਰੇ ਜਿਹੜੇ ਇੱਥੇ ਪਹੁੰਚੇ ਹੋਏ ਆ ਉਹ ਦਿਖਾਈ ਦੇ ਰਹੇ ਆ, ਕਿਉਂਕਿ ਉਹਨਾਂ ਦਾ ਕਹਿਣਾ ਬੱਸਾਂ ਨਹੀਂ ਮਿਲਦੀਆਂ ਪਈਆਂ, ਇਸ ਕਰਕੇ ਇੱਥੇ ਇੰਤਜ਼ਾਰ ਜਿਹੜਾ ਕਰਨਾ ਪੈਂਦਾ ਪਿਆ। ਮਾਤਾ ਜੀ, ਕਿੰਨਾ ਦੇਰ ਹੋ ਗਈ ਇੱਥੇ ਖੜੇ ਨੂੰ?
ਹਾਂਜੀ, ਪੰਦਰਾਂ ਕੁ ਮਿੰਟ ਹੋਏ, ਅੰਮ੍ਰਿਤਸਰ ਤੋਂ ਆਈ ਹਾਂ ਜੀ ਮੈਂ ਤਾਂ।
ਕਿੰਨੀ ਦੇਰ? ਅੱਛਾ ਜੀ, ਤੇ ਹੁਣ ਬੱਸਾਂ ਨਹੀਂ ਲੱਗੀਆਂ?
ਇੱਥੇ ਬੱਸ ਨਹੀਂ ਆਈ ਅਜੇ ਤੱਕ, ਅਜੇ ਤੱਕ ਤਾਂ ਨਹੀਂ ਆਈ।
ਪਰ ਇਹ ਤਾਂ ਕਹਿੰਦੇ ਹੜਤਾਲ ਚੱਲਦੀ ਪਈ ਹੈ, ਤੁਹਾਨੂੰ ਪਤਾ ਸੀ ਹੜਤਾਲ ਹੋਣੀ ਹੈ?
ਨਹੀਂ ਬੇਟਾ, ਮੈਨੂੰ ਤਾਂ ਨਹੀਂ ਭਾਜੀ ਪਤਾ ਹੜਤਾਲ ਦਾ।
ਅੱਛਾ ਅੱਛਾ ਫਿਰ ਹੁਣ ਜੇ ਬੱਸ ਨਾ ਮਿਲੀ, ਪ੍ਰਾਈਵੇਟ ਮਿਲਣਗੀਆਂ, ਸਰਕਾਰੀ ਤਾਂ ਮਿਲਣੀ ਨਹੀਂ।
ਕੋਈ ਗੱਲ ਨਹੀਂ, ਫਿਰ ਜਾਣਾ ਤਾਂ ਹੈਗਾ ਹੀ ਹੈ।
ਪਰ ਉੱਥੇ ਆਧਾਰ ਕਾਰਡ ਤੁਹਾਡਾ ਨਹੀਂ ਚੱਲਣਾ।
ਹਾਂਜੀ, ਕੋਈ ਗੱਲ ਨਹੀਂ, ਨਹੀਂ ਚੱਲਣਾ।
ਮੁਸ਼ਕਲ ਤਾਂ ਆਏਗੀ।
ਹਾਂਜੀ, ਮੁਸ਼ਕਲ ਤਾਂ ਫਿਰ ਹੈਗੀ।
ਮੁਸ਼ਕਲ ਤਾਂ ਆਏਗੀ। ਤੁਸੀਂ ਦੇਖ ਸਕਦੇ ਹੋ, ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪਏਗਾ। ਹੁਣ ਲੋਕ ਜਿਹੜੇ ਆ ਪ੍ਰਾਈਵੇਟ ਬੱਸਾਂ ਦੇ ਜਾਣ ਵਾਸਤੇ ਉਹ ਮਜਬੂਰ ਜ਼ਰੂਰ ਹੋਣਗੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਆਪਣਾ ਜਿਹੜਾ ਸਫ਼ਰ ਤੈਅ ਕਰਨਗੇ। ਇਹ ਹਾਲਾਤ ਜਿਹੜੇ ਆ ਕਾਫੀ ਉਹਨਾਂ ਵਾਸਤੇ ਮੁਸ਼ਕਲਾਂ ਪੈਦਾ ਕਰਨਗੇ। ਵੈਸੇ ਮਾਤਾ ਜੀ ਬੈਠੇ ਆ। ਮਾਤਾ ਜੀ, ਕਿੰਨੀ ਦੇਰ ਹੋ ਗਈ ਤੇ ਕਿੰਨੀ ਮੁਸ਼ਕਲ ਆ ਰਹੀ ਹੈ? ਅੱਛਾ ਜੀ,
ਪਹਿਲਾਂ ਮੀਂਹ ਕਰਕੇ ਅਸੀਂ ਬੱਸ ਤੇ ਇੱਧਰ ਆ ਗਏ ਹਾਂ।
ਜੀ ਜੀ ਹੁਣ ਤਾਂ ਬੱਸਾਂ ਆ ਰਹੀਆਂ ਕਿ ਨਹੀਂ ਆ ਰਹੀਆਂ?
ਹਾਲੇ ਤਾਂ ਖਾਈ ਨਹੀਂ ਬੱਸ।
ਮਤਲਬ ਬ- ਬੱਸਾਂ ਮਿਲਦੀਆਂ ਪਈਆਂ ਕਿ ਨਹੀਂ ਮਿਲਦੀਆਂ?
ਬੱਸ ਰਾਤ ਨੂੰ ਹੜਤਾਲਾਂ ਲੱਗੀਆਂ ਪਈਆਂ ਨੇ।
ਪ੍ਰਾਈਵੇਟ ਚੱਲਦੀਆਂ, ਸਰਕਾਰੀ ਕਹਿੰਦੇ ਬੰਦ ਹੋ ਗਈਆਂ।
ਉੱਥੇ ਚਲਦੀਆਂ ਨਹੀਂ।
ਦੇਖੋ, ਸਰਕਾਰੀ ਬੱਸਾਂ ਪੀਆਰਟੀਸੀ ਤੇ ਪਨਬਸ ਦੀਆਂ ਜਿਹੜੀਆਂ ਬੱਸਾਂ ਉਹ ਬੰਦ ਹੋ ਚੁੱਕੀਆਂ, ਜਿਸ ਕਰਕੇ ਮੁਸ਼ਕਲਾਂ ਜਿਹੜੀਆਂ ਆਉਂਦੀਆਂ। ਬਾਪੂ ਜੀ, ਸਰਕਾਰੀ ਬੱਸ ਬੰਦ ਹੋ ਗਈ, ਹੜਤਾਲ ਚੱਲਦੀ ਪਈ ਆ। ਲੋਕਾਂ ਦੇ ਹਾਲ ਜਿਹੜੇ ਨੇ ਉਹ ਇਹ ਨੇ ਕਿ ਦੁੱਖ ਤਕਲੀਫ ਚਾਹੇ ਹੋਵੇ, ਲੇਕਿਨ ਬੋਲਣ ਨੂੰ ਉਹ ਤਿਆਰ ਉਹ ਨਜ਼ਰ ਹੀ ਨਹੀਂ ਪੈਂਦੇ, ਕਿਉਂਕਿ ਆਪਣਾ ਦੁੱਖ ਦਰਦ ਵੀ ਜਿਹੜਾ ਉਹ ਦੱਸਣ ਨੂੰ ਤਿਆਰ ਨਹੀਂ ਹੈ। ਅਸੀਂ ਜਿਹੜੇ ਯੂਨੀਅਨ ਦੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਜਿਹੜੇ ਹੜਤਾਲ ਤੇ ਬੈਠੇ ਨੇ, ਵੀ ਇਸ ਟਾਈਮ ਵੀ ਉਹਨਾਂ ਦੀ ਮੰਗਾਂ ਵੀ ਉਹਨਾਂ ਦੀ ਜੋ ਮੰਗਾਂ ਹੈ ਉਹ ਜਿਹੜੀਆਂ ਪ੍ਰਵਾਨ ਕੀਤੀਆਂ ਜਾਣ, ਜਿਸ ਕਰਕੇ ਵੀ ਉਹ ਜਿਹੜੇ ਹੁਣ ਹੜਤਾਲ ਤੇ ਬੈਠੇ ਹੋਏ ਸਾਫ਼ ਤੌਰ ਤੇ ਉਹ ਦਿਖਾਈ ਦੇ ਰਹੇ ਨੇ, ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਮੁਲਾਜ਼ਮ ਹੜਤਾਲ ਤੇ ਬੈਠੇ ਨੇ। ਉਹ ਮੀਟਿੰਗ ਵੀ ਚੱਲਦੀ ਪਈ ਆ ਤੁਹਾਡੀ ਤੇ ਮਤਲਬ ਫਿਰ ਕੀ ਮੰਗ ਰਹੇ ਜੀ?
ਨਾ, ਮੀਟਿੰਗਾਂ ਸਾਡੀਆਂ ਪਿਛਲੀਆਂ ਦਸ ਬਾਰਾਂ ਸਾਲ ਤੋਂ ਚੱਲੀਆਂ ਆ ਰਹੀਆਂ। ਢਾਈ ਤਿੰਨ ਸਾਲ ਹੋ ਗਏ ਸਰਕਾਰ ਨਾਲ ਲਗਾਤਾਰ ਮੀਟਿੰਗਾਂ ਚੱਲ ਰਹੀਆਂ, ਪਰ ਮੀਟਿੰਗ ਕਰਦੇ ਆ ਸਾਡੇ ਨਾਲ, ਉਸ ਤੋਂ ਬਾਅਦ ਇੱਕ ਹੋਰ ਮੀਟਿੰਗ ਦਿੰਦੇ ਆ। ਜਿਹੜੇ ਸਾਡੇ ਮੰਗਾਂ ਨੇ ਉਹਨਾਂ ਨੂੰ ਮੰਨਣ ਦਾ ਜਿਹੜਾ ਭਰੋਸਾ ਦਿੱਤਾ ਜਾਂਦਾ, ਦਸ ਜਾਂ ਪੰਦਰਾਂ ਦਿਨ ਦਾ ਟਾਈਮ ਲਿਆ ਜਾਂਦਾ, ਪਰ ਉਸ ਉਸ ਤੋਂ ਬਾਅਦ ਜਿਹੜੇ ਮੰਤਰੀ ਨਾਲ ਮੀਟਿੰਗ, ਉਹ ਜਾਂ ਤਾਂ ਉਹ ਮੀਟਿੰਗ ਤੋਂ ਭੱਜ ਜਾਂਦੇ ਆ ਜਾਂ ਜਿਹੜੀਆਂ ਮੰਨੀਆਂ ਮੰਗਾਂ ਉਹਨਾਂ ਤੋਂ ਭੱਜਦੇ ਨਜ਼ਰ ਆਉਂਦੇ ਆ, ਜਿਸ ਕਾਰਨ ਸਾਨੂੰ ਵਾਰ-ਵਾਰ ਹੜਤਾਲਾਂ ਦੇ ਧਰਨਿਆਂ ਦੇ ਸਰਕਾਰ ਜਾਣ ਲਈ ਮਜਬੂਰ ਕਰ ਰਹੀ ਹੈ।
ਹੁਣ ਤੁਸੀਂ ਸਮਝਦੇ ਹੋ ਵੀ ਇੱਕ ਪਾਸੇ ਮੀਟਿੰਗ ਚੰਡੀਗੜ੍ਹ ਚੱਲਦੀ ਪਈ ਹੈ, ਇੱਕ ਪਾਸੇ ਆਪਾਂ ਧਰਨਾ।
ਕੱਲ੍ਹ ਵੀ ਸਾਡੀ ਮੀਟਿੰਗ ਸੀ ਜੀ। ਉਸ ਤੋਂ ਪਹਿਲਾਂ ਨੌਂ ਤਰੀਕ ਨੂੰ ਹੜਤਾਲ ਤੇ ਅਸੀਂ ਮੀਟਿੰਗ ਕੀਤੀ, ਉਸ ਤੋਂ ਪਹਿਲਾਂ ਸੋਲਾਂ ਤਰੀਕ ਨੂੰ, ਅਠਾਈ ਜੁਲਾਈ ਨੂੰ ਮੀਟਿੰਗ ਕੀਤੀ, ਪਰ ਕਿਸੇ ਵੀ ਮੀਟਿੰਗ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਜਿਹੜੀਆਂ ਮੰਨੀਆਂ ਮੰਗਾਂ ਮਹਿਕਮੇ ਪੱਧਰ ਤੇ ਉਹਨਾਂ ਨੂੰ ਵੀ ਲਾਗੂ ਨਹੀਂ ਕੀਤਾ ਗਿਆ। ਦੂਜੇ ਪਾਸੇ ਜਦੋਂ ਦੀ ਆ ਸਰਕਾਰ ਆਈ ਹੈ, ਤਨਖਾਹਾਂ ਲੈਣ ਲਈ ਵੀ ਸਾਨੂੰ ਧਰਨੇ ਮੁਜ਼ਾਹਰੇ ਲੈ ਦਿੱਤੇ- ਦੇਣੇ ਪੈ ਰਹੇ ਆ।
ਕਿੰਨੇ ਦਿਨਾਂ ਤੱਕ ਰਹੇਗਾ ਧਰਨਾ ਜੀ?
ਦੇਖੋ, ਅੱਜ ਸਾਡੀ ਮੀਟਿੰਗ ਹੈ, ਅਸੀਂ ਤਾਂ ਕਹਿੰਦੇ ਹਾਂ ਕਿ ਮੀਟਿੰਗ ਵਿੱਚ ਸਾਡਾ ਹੱਲ ਕਰ ਦੇਣ ਤੇ ਅਸੀਂ ਸਾਰੇ ਬੱਸਾਂ ਚਲਾਈਏ, ਨਾ ਅਸੀਂ ਖਰਾਬ ਹੋਈਏ ਤੇ ਨਾ ਪਬਲਿਕ ਖਰਾਬ ਹੋਵੇ। ਜੇਕਰ ਸਰਕਾਰ ਕੋਈ ਮੀਟਿੰਗ 'ਚ ਹੱਲ ਨਹੀਂ ਕਰਦੀ, ਕੱਲ੍ਹ ਨੂੰ ਸਾਡੇ ਜਿਹੜੇ ਪ੍ਰੋਗਰਾਮ ਹੈ, ਜਿੱਥੇ ਜਿੱਥੇ ਵੀ ਇਹਨਾਂ ਦੇ ਮੰਤਰੀ, ਮਾਨਯੋਗ ਮੁੱਖ ਮੰਤਰੀ ਜਾਂ ਹੋਰ ਮੰਤਰੀ ਝੰਡਾ ਲਹਿਰਾਉਣਗੇ, ਉੱਥੇ ਉੱਥੇ ਅਸੀਂ ਐਕਸ਼ਨ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਜਿਹੜੇ ਤੁਸੀਂ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਦਾ, ਠੇਕੇਦਾਰਾਂ ਨੂੰ ਬਾਹਰ ਕੱਢਣ ਦਾ ਜਿਹੜਾ ਵਾਅਦਾ ਕੀਤਾ ਸੀ ਜਾਂ ਧਰਨੇ ਨਾ ਲਾਉਣ ਦਾ ਵਾਅਦਾ ਕੀਤਾ ਸੀ ਲੋਕਾਂ ਨਾਲ, ਉਹ ਅੱਜ ਵਾਅਦਿਆਂ ਤੋਂ ਕਿਉਂ ਭੱਜ ਰਹੇ ਆ? ਇਹ ਪ੍ਰਸ਼ਨ ਕਰਾਂਗੇ ਅਸੀਂ ਸਰਕਾਰ ਨੂੰ। ਇਸ ਤੋਂ ਬਾਅਦ ਵੀ ਤਿੱਖੇ ਸੰਘਰਸ਼ ਕਰਨ ਲਈ ਅਸੀਂ ਮਜਬੂਰ ਹੋਵਾਂਗੇ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵੀ ਇਹਨਾਂ ਨੇ ਆਗੂਆਂ ਨੇ ਕਿਹਾ ਵੀ ਇੱਕ ਪਾਸੇ ਮੀਟਿੰਗ ਚੱਲਦੀ ਪਈ, ਲੇਕਿਨ ਮੀਟਿੰਗਾਂ ਜਿਹੜੀਆਂ ਉਹ ਕਈ ਵਾਰ ਜਿਹੜੀ ਹੋਈਆਂ, ਲੇਕਿਨ ਉਹ ਸਿਰੇ ਜਿਹੜੀਆਂ ਉਹ ਚੜੀਆਂ ਨਹੀਂ, ਜਿਸ ਕਰਕੇ ਉਹਨਾਂ ਨੂੰ ਮਜਬੂਰਨ ਜਿਹੜਾ ਧਰਨਾ ਲਾਉਣਾ ਪੈਂਦਾ ਪਿਆ ਤੇ ਚੱਕੇ ਜਾਮ ਕਰਨੇ ਪੈਂਦੇ ਆ, ਜਿਹਦਾ ਖੱਜਲ ਖੁਆਰੀ ਜਿੱਥੇ ਇਹਨਾਂ ਖੁਦ ਨੂੰ ਵੀ ਹੋ ਰਹੀ ਆ, ਤੇ ਆਮ ਲੋਕਾਂ ਨੂੰ ਵੀ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਵੀ ਜੇ ਬੱਸਾਂ ਨਹੀਂ ਚੱਲਣਗੀਆਂ ਤੇ ਫਿਰ ਉਹਨਾਂ ਦਾ ਆਵਾਜਾਈ ਜਿਹੜੀ ਉਹ ਕਿਵੇਂ ਚੱਲੇਗੀ? ਹੁਣ ਦੇਖਣਾ ਵੀ ਸਰਕਾਰ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ ਉਹ ਪ੍ਰਵਾਨ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ, ਜਾਂ ਧਰਨੇ ਪ੍ਰਦਰਸ਼ਨ ਜਾਂ ਚੱਕਾ ਜਾਮ ਇਸ ਤਰ੍ਹਾਂ ਜਿਹੜਾ ਉਹ ਜਾਰੀ ਰਹੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ PRTC ਤੇ PUNBUS ਨੇ ਆਪਣਾ ਜਿਹੜਾ ਚੱਕਾ ਉਹ ਜਾਮ ਕੀਤਾ, ਜਿਸ ਕਰਕੇ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਇੱਥੇ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਬੱਸ ਅੱਡੇ ਫਿਰੋਜ਼ਪੁਰ ਤੋਂ ਬੈਠੀਆਂ ਬ- ਸਵਾਰੀਆਂ ਬੱਸਾਂ ਦੀ ਇੰਤਜ਼ਾਰ ਵਿੱਚ ਬੈਠੀਆਂ ਨੇ, ਲੇਕਿਨ ਬੱਸਾਂ ਦੀ ਹੜਤਾਲ ਹੋਣ ਕਰਕੇ, ਚੱਕਾ ਜਾਮ ਹੋਣ ਕਰਕੇ ਬੱਸਾਂ ਨਹੀਂ ਆ ਰਹੀਆਂ, ਜਿੱਥੇ ਕਰਕੇ ਸਵਾਰੀਆਂ ਜਿਹੜੀਆਂ ਉਹ ਖੱਜਲ ਖੁਆਰ ਜਿਹੜੀਆਂ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਖਾਸ ਤੌਰ ਤੇ ਬੀਬੀਆਂ ਦੀ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਂਦੇ ਹਾਂ, ਜਿਨ੍ਹਾਂ ਨੇ ਆਧਾਰ ਕਾਰਡ ਦੀ ਵਰਤੋਂ ਕਰਕੇ ਬੱਸ 'ਚ ਸਫ਼ਰ ਕਰਨਾ ਹੁੰਦਾ, ਉਹਨਾਂ ਵਾਸਤੇ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ, ਕਿਉਂਕਿ ਇਹਨਾਂ ਬੱਸਾਂ ਦੇ ਵਿੱਚ ਆਧਾਰ ਕਾਰਡ ਚੱਲਦਾ ਸੀ ਤੇ ਲੇਕਿਨ ਹੁਣ ਜਿਹੜੀਆਂ ਪ੍ਰਾਈਵੇਟ ਬੱਸਾਂ ਚੱਲਣਗੀਆਂ ਉਹਨਾਂ 'ਚ ਇਹਨਾਂ ਦੀ ਆਧਾਰ ਕਾਰਡ ਦੀ ਵਰਤੋਂ ਜਿਹੜੀ ਹੈ ਉਹ ਨਹੀਂ ਹੋਵੇਗੀ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਇਹਨਾਂ ਦੀਆਂ ਆਉਂਦੀਆਂ। ਕਿਉਂਕਿ ਭਾਵੇਂ ਇਹਨਾਂ ਜਿਹੜੇ ਅ, ਮੁਲਾਜ਼ਮਾਂ ਵੱਲੋਂ ਜਿਹੜੀ ਹੈ ਸਟ੍ਰਾਈਕ ਕੀਤੀ ਗਈ ਹੈ, ਇਹਨਾਂ ਦੀ ਮੀਟਿੰਗ ਵੀ ਗਿਆਰਾਂ ਵਜੇ ਵੀ ਕਹਿ ਸਕਦੇ ਹਾਂ ਵੀ ਉੱਥੇ ਜਿਹੜੀ ਹੈ ਸ਼ੁਰੂ ਅ, ਹੋਈ ਹੈ ਤੇ ਉਹਦੇ ਵਿੱਚ ਕੀ ਨਤੀਜਾ ਨਿਕਲਦਾ ਉਹ ਦੇਖਣਾ ਜੇ ਬਾਕੀ ਜ਼ਰੂਰ ਹੋਵੇਗਾ, ਲੇਕਿਨ ਫਿਲਹਾਲ ਸਵਾਰੀਆਂ ਜਿਹੜੀਆਂ ਉਹ ਪਰੇਸ਼ਾਨ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਇਹ ਜਿਹੜੇ ਭੈਜੀ ਆ, ਉਹਨਾਂ ਬੀਬੀਆਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੰਨੀ ਦੇਰ ਤੋਂ ਬੈਠੇ ਜੀ ਤੁਸੀਂ ਇੱਥੇ?
ਬਸ ਦੋ ਘੰਟੇ ਹੋ ਗਏ।
ਕੀ ਬੱਸ ਨਹੀਂ ਆਈ?
ਬੱਸ ਨਹੀਂ ਆਈ ਅਜੇ। ਰੋਡ ਹੈਂ?
ਕੀ ਕਹਿੰਦੇ ਆ? ਕੀ ਕੀ ਕਹਿੰਦੇ ਆ ਤੇ ਕੀ ਮੁਸ਼ਕਲ ਆਉਂਦੀ ਆ ਮੈਮ?
ਹੁਣ ਵੇਖੋ ਆ ਬੈਠੇ ਹੈਗੇ, ਧਰਨਾ ਲਾਈ ਬੈਠੇ ਨੇ, ਹੁਣ ਕੀ ਪਤਾ, ਦੋ ਘੰਟੇ ਹੋ ਗਏ ਸਾਨੂੰ ਬੈਠੇ ਨੂੰ।
ਹੂੰ ਤੇ ਜੇ ਬੱਸਾਂ ਨਾ ਚੱਲੀਆਂ ਤੇ ਫਿਰ ਕੀ ਕਰੋਗੇ?
ਹਾਂ। ਫਿਰ ਪਿੱਛੇ ਮੁੜ ਜਾਵਾਂਗੇ ਘਰਾਂ ਨੂੰ।
ਪਰ ਲੇਕਿਨ ਪ੍ਰਾਈਵੇਟ ਬੱਸਾਂ ਤਾਂ ਚੱਲਦੀਆਂ।
ਪ੍ਰਾਈਵੇਟ ਦਾ ਇੰਨਾ ਕਿਰਾਇਆ ਨਾ ਹੋਵੇ ਤਾਂ ਕਿੱਥੋਂ ਭਰੀਏ? ਹੈਂ?
ਹਾਂ, ਇੱਥੇ ਆਧਾਰ ਕਾਰਡ ਚੱਲਦਾ?
ਹਾਂ। ਆਧਾਰ ਕਾਰਡ ਚੱਲਦਾ ਹੈਗਾ, ਆਧਾਰ ਕਾਰਡ ਤੇ ਜਾਂਦੇ ਹਾਂ, ਕਿਰਾਇਆ ਨਾ ਹੋਵੇ ਤਾਂ ਕੀ ਕਰੀਏ?
ਕੀ ਕਰੀਏ?
ਰੋਟੀ ਡੇਢ ਪੂਰਾ ਕਰੀਏ ਕਿ ਕਿਰਾਇਆ ਭਰੀਏ?
ਹਾਂ।
ਹੈਂ? ਕੰਮ ਤਾਂ ਕੰਮ ਕਰ ਤਾਂ ਹੈਗਾ ਕੋਈ ਨਹੀਂ ਬੀਬੀਆਂ ਦਾ, ਹਾਂ ਸਾਰਾ ਦਿਨ ਵਿਹਲੀਆਂ ਰਹਿੰਦੀਆਂ, ਕਿੱਥੋਂ ਕਿਰਾਇਆ ਭਰੀਏ?
ਹਾਂ ਹਾਂ।